Minder Biria ਤੇ ਅਸੀਂ ਆਏ ਆ ਡੱਬਵਾਲੀ ਮੰਡੀ, ਪੰਜਾਬ ਤੇ ਹਰਿਆਣੇ ਦੇ ਬਾਰਡਰ ਦੇ ਉੱਤੇ ਜਮਾ ਇਹ ਡੱਬਵਾਲੀ ਮੰਡੀ ਆ। ਹਰ ਐਤਵਾਰ ਨੂੰ ਇਹ ਮੰਡੀ ਲੱਗਦੀ ਹੈਗੀ ਤੇ ਇੱਥੇ ਬਹੁਤ ਸਾਰੇ ਲੋਕ ਆਪਣੇ ਆਪਣੇ ਪਸ਼ੂ ਵੇਚਣ ਅਤੇ ਖਰੀਦਣ ਲਈ ਆਉਂਦੇ ਨੇ ਤੇ ਬਹੁਤ ਵਧੀਆ ਮੰਡੀ ਆ, ਬਹੁਤ ਭਾਅ ਦੇ ਹਿਸਾਬ ਨਾਲ ਇੱਥੇ ਪਸ਼ੂ ਮਿਲ ਜਾਂਦਾ ਹੈਗਾ। ਤੇ ਅੱਜ ਆਪਾਂ ਬਰਾਊਨ ਕਲਰ ਦੀ ਬੱਚੀ ਬੈਠ ਦੇਖਣ ਆਏ ਹੈਗੇ ਜੀ। ਦੇਖੋ, ਤੋਰ ਕੇ ਦਿਖਾ ਰਹੇ ਨੇ ਬਾਈ ਜੀ। ਬਹੁਤ ਸੋਹਣੀ ਬੱਚੀ ਹੈਗੀ, ਚਾਲ ਚੂਲ ਪੂਰੀ ਵਧੀਆ ਹੈਗੀ, ਲੇਵਾ ਬਹੁਤ ਸੋਹਣਾ ਹੈਗਾ
ਖੀਰੀ ਆ ਜੀ ਅਜੇ 2.5 ਸਾਲਾਂ ਦੀ ਸੂਈ ਹੈ।
ਤੇ ਬਹੁਤ ਸੋਹਣੀ, ਯਾਨੀ ਕਿ ਪਿੰਡੇ ਦੀ ਬਹੁਤ ਚੰਗੀ ਹੈਗੀ। ਤੇ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ, ਬੱਚੀ ਬਾਰੇ ਜਾਣਕਾਰੀ ਲੈਂਦੇ ਹੈਗੇ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਆਪਣਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ। ਬਾਈ, ਕਿਹੜਾ ਪਿੰਡ ਹੈ?
ਫਿਰੋਜ਼ਪੁਰ ਜੀ।
ਫਿਰੋਜ਼ਪੁਰ ਤੋਂ।
ਹਾਂਜੀ।
ਇਹ ਬਾਈ ਬੱਚੀ ਆਪਣੀ ਹੈ?
ਹਾਂਜੀ।
ਇਹ ਤੁਸੀਂ ਇੱਥੇ ਵੇਚਣ ਲਈ ਲੈ ਕੇ ਆਏ ਹੋ?
ਹਾਂਜੀ।
ਤੇ ਕੀ ਬਾਈ ਜੀ, ਇਹਦੀ ਡਿਟੇਲ ਕੀ ਹੈਗੀ?
ਡਿਟੇਲ ਜੀ, ਇਹ ਪਹਿਲਾ ਸੂਆ ਸੂਣੀ ਆ, ਖੀਰੀ ਵੱਛੀ ਆ।
ਠੀਕ ਹੈ।
ਹਾਂਜੀ।
ਤੇ ਬਾਈ ਜੀ, ਦੰਦ ਦੋ ਆ?
ਹਾਂਜੀ, ਦੋ ਦੰਦ ਨਹੀਂ ਹੋ ਰਹੀ, ਖੀਰੀ ਵੱਛੀ ਆ ਜੇ।
ਠੀਕ ਹੈ। ਖੀਰੀ ਬੱਚੀ ਹੈ?
ਹਾਂਜੀ, ਦੋਂਦੀ ਨਹੀਂ ਹੋਈ ਅਜੇ।
ਠੀਕ, ਅੱਛਾ ਅੱਛਾ, ਦੰਦੀ ਹੋਈ ਨਹੀਂ ਅਜੇ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਇਹਦੀ ਮਾਂ ਦੇ ਥੱਲੇ ਬਾਈ ਦੁੱਧ ਕਿੰਨਾ ਸੀਗਾ?
ਉਹਦੇ ਥੱਲੇ ਹੈਗਾ ਜੀ 25-26 ਕਿਲੋ ਦੁੱਧ।
25 26 ਇੱਕ ਦਿਨ ਦਾ।
ਹਾਂਜੀ।
ਠੀਕ ਹੈ, ਠੀਕ ਹੈ। ਬਹੁਤ ਬਾਈ ਜੀ ਦੇਖੋ, ਬਹੁਤ ਸੋਹਣੀ ਮੱਝ ਆਪਣਾ ਵੈੜ ਹੈਗੀ, ਬਹੁਤ ਸੋਹਣੀ ਬੱਚੀ ਹੈ। ਹਜੇ 2.5 ਸਾਲ ਆਪਾਂ ਦੇਖੀ ਹੈ ਵੀਡੀਓ ਦੇ ਵਿੱਚ, ਚਾਲ ਚੂਲ ਦੇਖੀ ਹੈ, ਲੇਵਾ ਦੇਖਿਆ,
ਬਾਕੀ ਤੁਸੀਂ ਗਾਂ ਦਾ ਲੇਵਾ ਚੈੱਕ ਕਰ ਸਕਦੇ ਹੋ।
ਸਾਰੇ ਪਾਸੋਂ ਬਹੁਤ ਤੰਦਰੁਸਤ ਬੱਚੀ ਹੈਗੀ।
ਉਹ ਵੀ ਮੂੰਹ ਦਿਖਾਉਣੀ
ਬਾਈ ਜੀ ਦੀ ਕੀ ਡਿਮਾਂਡ ਹੈਗੀ?
ਇਹਦਾ ਮੁੱਲ ਜੀ 65,000 ਹੈ, 62,000 ਦੀ ਦੇ ਦਾਂਗੇ।
ਲੈ ਵੀ ਬਾਈ ਕਹਿੰਦਾ
65,000 ਰੁਪਏ ਦੀ ਡਿਮਾਂਡ ਹੈਗੀ
ਹਾਂਜੀ
65,000 ਦਾ ਮੁੱਲ ਆ, ਬਾਕੀ ਆਪਾਂ 62,000।
ਤੇ 62,000 ਰੁਪਏ ਦੇ ਵਿੱਚ ਤੁਸੀਂ ਇਹ ਬੱਚੀ ਦੇ ਦੋਗੇ।
ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ, ਆਪਣਾ ਨੰਬਰ ਬੋਲ ਦਿਓ ਇੱਕ ਵਾਰ,
62848 20080।
ਇੱਕ ਵਾਰੀ ਹੋਰ ਬੋਲ ਦਿਓ।
62848 20080।